ਆਹ ਦੇਖੋ ਵੀਰੇ, ਆਪਾਂ ਬਣਾਇਆ ਸੀਗਾ ਜੀ ਆਹ ਬੋਰਡ, ਇੱਕ ਤਾਂ ਬੈਲਟ ਲਾਉਣ ਨੂੰ ਉਤਲੇ ਪਾਸੇ ਵੈਲਡ ਅਤੇ ਆਹ ਥੱਲੜੇ ਪਾਸੇ ਬਣਾਇਆ ਸੀ ਦੋ, ਜਿਵੇਂ ਗ੍ਰੈਂਡਰ ਗੁੰਡਰ ਲਾਉਣੇ ਹੋਣੇ ਕਈ ਵਾਰੀ ਆਪਾਂ ਉਹ ਲਾਏ। ਅਤੇ ਇਹ ਗ੍ਰੈ ਜਿਹੜੀ ਆਹ ਥੱਲੇ ਗ੍ਰੈਂਡਰ ਵਾਲਾ, ਇਹਨੂੰ ਆਪਾਂ ਇੱਕ ਹੀ ਸੁੱਚ ਕੰਮ ਕਰਦੀ ਲਾਈ ਹੈ ਜੀ। ਅਤੇ ਜਿਹੜੀ ਇੱਕ ਸੁੱਚ ਆ ਉਹ ਆਪਾਂ ਬਲਬ ਲਾਉਣਾ, ਉਹ ਵੀ ਤੁਹਾਨੂੰ ਸਾਰਾ ਦੇਵਾਂਗੇ ਜਾਣਕਾਰੀ ਵੀ ਕਿਵੇਂ ਇਹਨੂੰ ਕੀ ਕਰਨਾ ਜੀ। ਜਿਹੜਾ ਤਾਂ ਤਾਂਹ ਵਾਲਾ ਆਪਣਾ ਵੱਡਾ ਬੋਰਡ ਆ ਜੀ, ਇਹਨੂੰ ਇੱਕ ਤਾਰ ਇੱਥੋਂ ਲਾ ਕੇ ਅਤੇ ਇੱਕ ਤਾਰ ਥੱਲੇ ਸੁੱਚ ਨੂੰ ਲਾ ਦੇਣੀ ਹੈ ਜੀ, ਠੀਕ ਹੈ ਜੀ। ਅਤੇ ਆਹ ਜਿਹੜੀਆਂ ਦੋ ਤਾਰਾਂ ਅਤੇ ਇਹ ਬਿਜਲੀ ਵਾਲੀਆਂ ਤਾਰਾਂ ਦੋ, ਇੱਕ ਬਿਜਲੀ ਤਾਰ ਇੱਥੇ ਲਾ ਦੇਣੀ, ਇੱਕ ਬਿਜਲੀ ਤਾਰ ਇੱਥੇ ਲਾ ਦੇਣੀ, ਇੱਥੇ ਲਾ ਤੀ। ਜਦੋਂ ਆਪਾਂ ਜਿਹੜਾ ਥੱਲੇ ਛੋਟਾ ਬੋਰਡ ਲਾਇਆ ਜੀ, ਇੱਕ ਤਾਰ ਇੱਧਰ ਬਿਜਲੀ ਪਾਸੇ ਲਾ ਦੂੰ, ਇੱਕ ਇੱਧਰ ਕਰੰਟ ਵਾਲੇ ਪਾਸੇ, ਆਰਥ ਵਾਲੀ ਲੱਗੀ, ਇੱਕ ਕਰੰਟ ਵਾਲੀ ਲੱਗ ਗਈ, ਠੀਕ ਹੈ ਜੀ। ਇੱਦੋਂ ਗਾਂਹ ਆ ਕੇ ਆ ਵੀ ਇੱਥੋਂ ਆਪਾਂ ਨੀਲੀ ਤਾਰ ਜਿਹੜੀ ਆ ਵੀ ਇੱਧਰੋਂ ਕਰੰਟ ਵਾਲੀ ਆਉਂਦੀ, ਉਹ ਇੱਧਰ ਪਏ ਕੰਨੀ 'ਤੇ ਲਾਤੀ, ਠੀਕ ਹੈ ਜੀ। ਇੱਧਰੋਂ ਕੰਨੀ ਤੋਂ ਐਂ ਜੋੜ ਕੇ ਇੱਕ ਇੱਧਰ ਲਾਤੀ, ਠੀਕ ਹੈ ਜੀ। ਅਤੇ ਜਿਹੜੀ ਆਹ ਸਿੱਧੀ ਹੈ ਇਹਦੇ ਨਾਲ ਕਰੰਟ ਆ ਗਿਆ, ਇਹਦੇ ਵਿੱਚ ਵੀ ਆ ਗਿਆ ਨਾ, ਅਰਥ ਆ ਗਿਆ। ਅਤੇ ਇੱਦੋਂ ਗਾਂਹ ਜਿਹੜਾ ਆਪਾਂ ਕਰੰਟ ਲੈਣਾ, ਕਰੰਟ ਵਾਲੀ ਤਾਰ ਜਿਹੜੀ ਆ ਉਹ ਇੱਕ ਆਪਾਂ ਇੱਕ ਹੀ ਸੁੱਚ ਲਾਈ ਆ ਦੋਵੇਂ ਸੂਹਾਂ ਨੂੰ। ਅਤੇ ਉਹ ਜਿਹੜੀ ਕਰੰਟ ਵਾਲੀ ਤਾਰ ਆਪਾਂ ਜਿਹੜੀ ਆ ਤਾਂਹ ਵਾਲੇ ਪਾਸੇ ਲਾਤੀ ਸੁੱਚ ਦੇ, ਉਤਲੇ ਪਾਸੇ ਲਾਤੀ। ਥੱਲੜੇ ਪਾਸੋਂ ਆਵੇ ਇੱਕ ਤਾਰ ਇੱਥੋਂ ਲਾ ਕੇ ਸੁੱਚ ਨਾਲ ਇੱਧਰ ਲਾਤੀ, ਇੱਕ ਸੁੱਚ ਇੱਧਰੋਂ ਲਾ ਕੇ ਇੱਧਰ ਲਾਤੀ, ਠੀਕ ਹੈ ਜੀ। ਇਹ ਇੱਕ ਸੁੱਚ ਤੋਂ ਹੀ ਦੋਵਾਂ 'ਚੋਂ ਕਰੰਟ ਜਾਂਦਾ ਹੋ ਗਿਆ ਜੀ ਆਹ ਤਾਂਹ ਵਾਲਾ। ਅਤੇ ਆਹ ਇੱਥੇ ਦੋਨੇ ਕਰੰਟ ਵਾਲੀਆਂ ਤਾਰਾਂ ਲੱਗ ਜਾਣਗੀਆਂ, ਇਹ ਵੀ ਚੱਲਦਾ ਹੋ ਜੂ, ਆਹ ਵੀ ਚੱਲਦਾ। ਜਿਹੜੀ ਹੁਣ ਆਹ ਬਿਜਲੀ ਆਹ ਜਿਹੜਾ ਬਲਬ ਵਾਲੀ ਸੁੱਚ ਆ, ਇਹਨੂੰ ਆਪਾਂ ਕੀ ਕਰਨਾ ਅਤੇ ਇਹਦੇ ਇੱਥੋਂ ਹੀ ਆਹ ਸੁੱਚ ਦੇ ਵਿੱਚੋਂ ਹੀ ਇੱਥੋਂ ਆਹ ਸੁੱਚ ਨੂੰ ਕਰੰਟ ਦੇ ਦੇਣਾ। ਕਰੰਟ ਦੇ ਕੇ ਅਤੇ ਇੱਥੋਂ ਕਰੰਟ ਸਿੱਧਾ ਦੇ ਦੇਣਾ। ਇਹ ਤਾਂਹ ਨੂੰ ਲਾ ਕੇ ਜਿਹੜੀ ਇੱਥੋਂ ਤਾਰ, ਇਹ ਤੁਹਾਨੂੰ ਸਾਰਾ ਸਮਝਾਉਂਦਾ ਜੀ।